ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਸਰੀਰ ਦੇ ਤਿੰਨ ਆਟੋਮੈਟਿਕ ਸਿਸਟਮ ਦੀ। ਜਿੰਨੇ ਵੀ ਉਹਨੂੰ ਸਮਝ ਲਿਆ ਤੇ ਔਨ ਕਰ ਲਿਆ, ਤੇ ਫੇਰ ਚਾਹੇ ਛੋਟੀ ਬਿਮਾਰੀ ਹੈ, ਚਾਹੇ ਵੱਡੀ ਬਿਮਾਰੀ ਹੈ। ਛੋਟੀਆਂ 'ਚ ਥੋੜਾ ਬਹੁਤਾ ਬੀਪੀ ਵੱਧਦਾ ਤੇ ਵੱਡੀਆਂ ਵੱਡੀਆਂ ਕੀ ਨੇ, ਹਾਰਟ ਦੀ ਪ੍ਰੋਬਲਮ ਹੈ, ਹਾਂਜੀ, ਕੈਂਸਰ ਵਰਗੀਆਂ ਬਿਮਾਰੀਆਂ ਨੇ। ਹਰ ਬਿਮਾਰੀ ਸਰੀਰ ਆਪ ਠੀਕ ਕਰ ਲੈਂਦਾ। ਸੋ ਕੁਦਰਤ ਨੇ ਤਿੰਨ ਸਿਸਟਮ ਤੁਹਾਡੇ ਸਰੀਰ 'ਚ ਪਾ ਕੇ ਰੱਖੇ ਨੇ। ਇਹ ਇਹੋ ਜਿਹੀ ਮਸ਼ੀਨ ਬਣਾਈ ਹੈ ਰੱਬ ਨੇ ਕਿ ਜਿਹੜੀ ਨਾ ਕਮਾਲ ਦੀ ਹੈ। ਉਹ ਤਿੰਨ ਸਿਸਟਮ ਕਿਹੜੇ ਨੇ? ਇੱਕ ਸਿਸਟਮ ਹੈ ਡਾਈਜੈਸ਼ਨ ਸਿਸਟਮ, ਜਿੱਥੇ ਖਾਣਾ ਤੁਹਾਡਾ ਜਦੋਂ ਪਾਉਂਦੇ ਹੋ ਸਰੀਰ 'ਚ, ਉਹਨੇ ਹਜਮ ਕਰਨਾ ਹੁੰਦਾ, ਉਹ ਸਰੀਰ ਨੂੰ ਲਾਉਣਾ ਹੁੰਦਾ ਹੈ। ਇੱਕ ਹੈਗਾ ਡੀਟੌਕਸ ਸਿਸਟਮ, ਤੁਹਾਡੇ ਸਰੀਰ 'ਚੋਂ ਜਿਹੜੀ ਗੰਦਗੀ ਉਹਨੂੰ ਬਾਹਰ ਕੱਢਣਾ ਹੁੰਦਾ। ਤੇ ਤੀਸਰਾ ਹੈਗਾ ਰਿਪੇਅਰਿੰਗ ਸਿਸਟਮ, ਜਦੋਂ ਤੁਹਾਡੇ ਸਰੀਰ ਨੂੰ ਫਿਰ ਉਹ ਰਿਪੇਅਰ ਕਰਦਾ। ਇਹ ਤਿੰਨ ਸਿਸਟਮ ਹਰ ਜੀਵ ਦੇ ਸਰੀਰ 'ਚ ਰੱਬ ਨੇ ਪਾ ਕੇ ਰੱਖੇ ਨੇ। ਸੋ ਸਿਰਫ ਇਨਸਾਨ ਜਿਹੜਾ ਉਹ ਇਹਨਾਂ ਤਿੰਨ ਸਿਸਟਮਾਂ ਨੂੰ ਭੁੱਲਦਾ ਜਾ ਰਿਹਾ, ਬਾਕੀ ਹਰ ਜੀਵ ਅੱਜ ਵੀ ਉਹਨਾਂ ਤਿੰਨ ਸਿਸਟਮਾਂ ਨੂੰ ਚਾਲੂ ਰੱਖ ਕੇ ਅੱਜ ਵੀ ਓਨਾ ਹੀ ਤੰਦਰੁਸਤ ਹੈ ਜਿੰਨਾ ਸਦੀਆਂ ਪਹਿਲੇ ਸੀ। ਸੋ ਜੇ ਤੁਸੀਂ ਵੀ ਮੁੜ ਤੋਂ ਤੰਦਰੁਸਤ ਹੋਣਾ ਹੈ, ਤੇ ਅਸੀਂ ਦੇਖ ਲਿਆ ਨਾ ਹਸਪਤਾਲਾਂ 'ਚ ਜਾ ਜਾ ਕੇ, ਡਾਕਟਰਾਂ ਕੋਲ ਜਾ ਜਾ ਕੇ, ਕੀ ਬਿਮਾਰੀਆਂ ਘਟ ਗਈਆਂ ਜਾਂ ਵੱਧਦੀਆਂ ਜਾ ਰਹੀਆਂ? ਦਿਨੋਂ ਦਿਨ, ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਬਿਮਾਰੀਆਂ, ਕਿਉਂਕਿ ਜਿਸ ਤਰ੍ਹਾਂ ਕੁਦਰਤ ਨੇ ਸਾਨੂੰ ਡਿਜ਼ਾਈਨ ਕੀਤਾ ਆ, ਅਸੀਂ ਉਸ ਤਰ੍ਹਾਂ ਨਹੀਂ ਚੱਲ ਰਹੇ। ਤੇ ਜਦੋਂ ਵੀ ਅਸੀਂ ਮੂਲ ਚੀਜ਼ ਤੋਂ ਭਟਕ ਜਾਵਾਂਗੇ ਤੇ ਫਿਰ ਸਮੱਸਿਆ ਹੀ ਸਮੱਸਿਆਵਾਂ ਆਉਣਗੀਆਂ, ਕਦੇ ਵੀ ਅਸੀਂ ਤੰਦਰੁਸਤ ਨਹੀਂ ਰਹਿ ਸਕਦੇ। ਸੋ ਕੁਦਰਤ ਨੇ ਜਿਹੜੇ ਨਿਯਮ ਦਿੱਤੇ ਨੇ, ਉਹਨਾਂ ਨੂੰ ਸਮਝ ਕੇ ਚੱਲਣਾ ਬੇਹੱਦ ਜ਼ਰੂਰੀ ਆ। ਸੋ ਪਹਿਲਾ ਸਿਸਟਮ ਜਿਹੜਾ ਨਾ ਉਹ ਡਾਈਜੈਸ਼ਨ ਸਿਸਟਮ ਤੇ ਦੂਸਰਾ ਸਿਸਟਮ ਡੀਟੌਕਸ ਸਿਸਟਮ, ਇਹ ਦੋਨੋਂ ਪਹਿਲਾਂ ਇਕੱਠੇ ਚੱਲਦੇ ਹੁੰਦੇ ਸੀ। ਰਾਤ ਨੂੰ ਰੱਬ ਹਨੇਰਾ ਕਰ ਦਿੰਦਾ ਹੈ ਤੇ ਸੌਂ ਜਾਂਦੇ ਸੀ ਲੋਕ, ਤੇ ਦਿਨੇ ਉੱਠ ਕੇ ਕੰਮੀ ਧੰਦੀ ਲੱਗਣਾ ਹੁੰਦਾ ਸੀ ਤੇ ਸਾਰਾ ਦਿਨ ਸਰੀਰਕ ਮਿਹਨਤ ਹੁੰਦੀ ਸੀ। ਉਹਦੇ 'ਚ ਦੋ ਤਿੰਨ ਟਾਈਮ ਖਾਣ ਦੇ ਹੁੰਦੇ ਹਨ। ਸਵੇਰੇ ਨਾਸ਼ਤਾ ਹੋ ਗਿਆ, ਫਿਰ ਦੁਪਹਿਰ ਦਾ ਖਾਣਾ ਹੋ ਗਿਆ, ਫਿਰ ਸ਼ਾਮ ਦਾ ਖਾਣਾ ਹੋ ਗਿਆ, ਤੇ ਨਾਲ ਨਾਲ ਸਰੀਰਕ ਮਿਹਨਤ ਚੱਲਦੀ ਰਹਿੰਦੀ ਸੀ। ਅੱਠ ਤੋਂ ਦਸ ਘੰਟੇ ਹਰ ਬੰਦਾ ਸਰੀਰਕ ਮਿਹਨਤ ਕਰਦਾ ਸੀਗਾ, ਤੇ ਜਦੋਂ ਮਿਹਨਤ ਕਰਦਾ ਸੀ ਇਹ ਦੋਨੋਂ ਕੰਮ ਇਕੱਠੇ ਚੱਲ ਜਾਂਦੇ ਸੀ, ਡਾਈਜੈਸ਼ਨ ਵੀ ਹੋ ਰਿਹਾ ਤੇ ਡੀਟੌਕਸੀਫਿਕੇਸ਼ਨ ਵੀ ਹੋ ਰਿਹਾ। ਤੁਹਾਨੂੰ ਤੁਸੀਂ ਕੰਮ ਕਰਦੇ ਆ ਪਸੀਨਾ ਆ ਰਿਹਾ, ਠੀਕ ਹੈ ਜੀ। ਸੋ ਦੋਨੋਂ ਕੰਮ ਇਕੱਠੇ ਹੋ ਜਾਂਦੇ ਸੀ, ਕਿਸੇ ਸਾਨੂੰ ਐਕਸਟਰਾ ਐਕਸਰਸਾਈਜ਼ ਦੀ ਲੋੜ ਨਹੀਂ ਸੀ ਪੈਂਦੀ, ਉਹ ਕੰਮਾਂ ਦੇ ਵਿੱਚ ਹੀ ਸਾਰੇ ਕੰਮ ਸਾਡੇ ਜਿਹੜੇ ਸੀ ਸਰ ਜਾਂਦੇ ਸੀ। ਰਾਤ ਦਾ ਟਾਈਮ ਜਿਹੜਾ ਸੀ ਉਹ ਰਿਪੇਅਰਿੰਗ ਦਾ ਸੀ, ਜਦੋਂ ਸੌਂ ਜਾਣਾ ਤੇ ਫੇਰ ਸਰੀਰ ਦੀ ਹੁੰਦੀ ਸੀ ਰਿਪੇਅਰਿੰਗ। ਥੱਕ ਟੁੱਟ ਕੇ ਸੌਂਦੇ ਸੀ, ਸਵੇਰੇ ਉੱਠਦੇ ਸੀ ਫੇਰ ਫਰੈਸ਼ ਹੋ ਜਾਂਦੇ ਸੀ। ਹਾਂਜੀ, ਰਾਤ ਰਾਤ ਤੁਹਾਡਾ ਜਿਹੜਾ ਸਿਸਟਮ ਸੀਗਾ ਰਿਪੇਅਰਿੰਗ, ਉਹ ਚਾਲੂ ਕਰ ਦਿੰਦੀ ਸੀ ਕੁਦਰਤ ਤੇ ਉਹਨੂੰ ਉਹ ਸਾਰਾ ਸਰੀਰ 'ਚ ਜੋ ਵੀ ਟੁੱਟ ਭੱਜ ਹੋਈ ਹੈ, ਸਾਰੀ ਰਿਪੇਅਰ ਹੋ ਜਾਂਦੀ ਸੀ ਸਵੇਰ ਤੱਕ ਤੇ ਫਿਰ ਅਗਲੇ ਦਿਨ ਵਾਸਤੇ ਤਿਆਰ। ਸੋ ਅੱਜ ਦੀ ਡੇਟ ਦੇ ਵਿੱਚ ਅਸੀਂ ਇੱਕ ਜ਼ਿੰਦਗੀ ਜਿਹੜੀ ਜੀਂਦੇ ਆ, ਉਹ ਸਮਾਰਟ ਜ਼ਿੰਦਗੀ ਹੈ, ਮਿਹਨਤ ਦੇ ਕੰਮ ਜਿਹਦੇ 'ਚ ਨਹੀਂ ਹੈਗੇ, ਸਾਰੇ ਬਹਿਣ ਦੇ ਕੰਮ ਨੇ। ਇਸ ਕਰਕੇ ਇਹਨਾਂ ਤਿੰਨ ਸਿਸਟਮਾਂ ਨੂੰ ਹੁਣ ਸਾਇੰਟੀਫਿਕਲੀ ਸਮਝਿਆ ਗਿਆ ਕਿ ਇਹ ਤਿੰਨ ਸਿਸਟਮ ਕਿਵੇਂ ਕੰਮ ਕਰਦੇ ਨੇ। ਪਹਿਲਾ ਕੰਮ ਜਿਹੜਾ ਹੈਗਾ, ਜਿਹੜਾ ਸਵੇਰੇ ਸਵੇਰੇ ਸਟਾਰਟ ਹੋਣਾ ਆ, ਉਹ ਹੈ ਡੀਟੌਕਸ ਸਿਸਟਮ। ਜਦੋਂ ਵੀ ਤੁਹਾਡੇ ਸਰੀਰ 'ਚ ਰਾਤ ਨੂੰ ਰਿਪੇਅਰ ਹੁੰਦੀ ਹੈ, ਤੁਸੀਂ ਦੇਖੋ ਮਿਸਤਰੀ ਕਿਸੇ ਨੂੰ ਕੰਮ ਕਰਦਾ, ਜਦੋਂ ਰਿਪੇਅਰ ਕਰਦਾ ਕਿਸੇ ਚੀਜ਼ ਦਾ ਤੇ ਕੁਝ ਨਾ ਕੁਝ ਕਚਰਾ ਫੈਲਦਾ, ਫਿਰ ਕੁਝ ਵੇਸਟੇਜ ਹੁੰਦੀਆਂ ਨੇ ਚੀਜ਼ਾਂ, ਕੁਝ ਇਸ ਤਰ੍ਹਾਂ ਨਿਕਲਦੀਆਂ ਨੇ। ਸਾਡੇ ਸਰੀਰ ਅੰਦਰ ਵੀ ਜਦੋਂ ਰਿਪੇਅਰਿੰਗ ਹੁੰਦੀ ਹੈ ਤੇ ਉੱਥੇ ਵੀ ਵੇਸਟੇਜ ਨਿਕਲਦੀ ਹੈ ਤੇ ਉਹਨੂੰ ਫਿਰ ਕਰਨਾ ਹੁੰਦਾ ਆ, ਉਹ ਕਚਰੇ ਨੂੰ ਬਾਹਰ ਕੱਢਣਾ ਹੁੰਦਾ। ਯਾਨੀ ਕਿ ਫਿਰ ਕੀ ਕਰਦਾ ਮਿਸਤਰੀ, ਉੱਥੇ ਲਾ ਕੇ ਝਾੜੂ ਸਾਫ਼ ਕਰ ਦਿੰਦਾ ਤਾਂ ਕਿ ਅਗਲੇ ਦਿਨ ਵਾਸਤੇ ਅੱਡਾ ਫਿਰ ਉਹਦਾ ਸਾਫ਼ ਹੋ ਜੇ। ਸੇਮ ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਵਿੱਚ ਵੀ ਅਸੀਂ ਉਹਨੂੰ ਤਿਆਰ ਕਰਨਾ ਹੁੰਦਾ ਹੈ। ਰਾਤ ਦੀ ਜਿਹੜੀ ਰਿਪੇਅਰਿੰਗ ਹੋਈ ਹੈ, ਜਿਹੜੀ ਵਿੱਚੋਂ ਵੇਸਟੇਜ ਮਟੀਰੀਅਲ ਨਿਕਲਿਆ, ਉਹਨੂੰ ਸਰੀਰ ਚੋਂ ਬਾਹਰ ਕੱਢਣਾ ਹੁੰਦਾ। ਸੋ ਉਹ ਦੋ ਤਰੀਕਿਆਂ ਨਾਲ, ਸੌਰੀ, ਤਿੰਨ ਤਰੀਕਿਆਂ ਨਾਲ ਉਹ ਸਾਫ਼ ਹੁੰਦਾ ਸੀ। ਇੱਕ ਸੀਗਾ ਸਟੂਲ ਦਾ ਰਸਤਾ, ਲੈਟਰਿਨ। ਆਦਮੀ ਸਵੇਰੇ ਸਵੇਰੇ ਉੱਠ ਕੇ ਜਦੋਂ ਵੀ ਪਾਣੀ ਪੀਂਦਾ ਤੇ ਫਿਰ ਫਰੈਸ਼ ਹੋਣ ਵਾਸਤੇ ਤਿਆਰ ਹੋ ਜਾਂਦਾ ਨਾ, ਉਹ ਸਟੂਲ ਰਾਹੀਂ ਗੰਦਗੀ ਸਰੀਰ ਬਾਹਰ ਕੱਢਦਾ। ਦੂਸਰਾ, ਉੱਠਦਿਆਂ ਸਾਰ ਹੀ ਯੂਰਿਨ ਕਰਦਾ, ਪਿਸ਼ਾਬ ਆਉਂਦਾ, ਉਹਦੇ ਰਾਹੀਂ ਗੰਦਗੀ ਬਾਹਰ ਕੱਢਦਾ ਤੇ ਤੀਸਰੀ ਪਸੀਨੇ ਰਾਹੀਂ ਬਾਹਰ ਕੱਢਦਾ। ਇਹ ਗੰਦਗੀ ਸਾਫ਼ ਹੋਣਾ ਬੇਹੱਦ ਜ਼ਰੂਰੀ ਹੈ। ਉੱਠ ਕੇ ਸਵੇਰੇ ਅਗਰ ਕੋਸਾ ਪਾਣੀ ਪੀ ਲੈਂਦੇ ਹੋ ਦੋ ਗਲਾਸ, ਤੇ ਉਸ ਤੋਂ ਬਾਅਦ ਦੇਖੋ ਫਰੈਸ਼ ਹੋਣ ਦਾ ਜਿਹੜਾ ਟਾਈਮਿੰਗ ਆ ਉਹ ਤੁਹਾਡਾ ਵਧੀਆ ਹੋ ਜਾਂਦਾ। ਦਸ ਪੰਦਰਾਂ ਮਿੰਟ ਬਾਅਦ ਹੀ ਸਰੀਰ ਕਹਿੰਦਾ ਕਿ ਨਹੀਂ ਹੁਣ ਬਈ ਚੱਲ ਹੁਣ ਟਾਇਲਟ ਦੇ ਵਿੱਚ ਜਾਣਾ।
ਦਸ ਪੰਦਰਾਂ ਮਿੰਟ ਵੀ ਨਹੀਂ ਲੱਗਦੇ।
ਦਸ ਪੰਦਰਾਂ ਮਿੰਟ ਵੀ ਨਹੀਂ ਲੱਗਦੇ, ਵੱਧ ਤੋਂ ਵੱਧ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ। ਹਾਂਜੀ, ਤੇ ਸਰੀਰ ਤਿਆਰ, ਠੀਕ ਹੈ। ਇੱਕ ਵਾਰੀ ਪਿਸ਼ਾਬ ਤੇ ਉੱਠਦਿਆਂ ਸਾਰ ਹੀ ਕਰਦੇ ਆ, ਇੱਕ ਵਾਰੀ ਫੇਰ ਉਹ ਪਾਣੀ ਪੀਤਾ ਹੁੰਦਾ, ਥੋੜੀ ਦੇਰ ਬਾਅਦ ਫੇਰ ਆ ਜਾਂਦਾ ਪਿਸ਼ਾਬ ਖੁੱਲ ਕੇ। ਸੋ ਇਹ ਦੋਨੋਂ ਕੰਮ ਤੇ ਸਵੇਰੇ ਉੱਥੇ ਹੋ ਜਾਣੇ ਨੇ। ਤੀਸਰਾ ਜਿਹੜਾ ਨਾ ਅੱਜ ਕੱਲ ਜਿਹੜੀ ਜਿਹਦੇ ਚ ਪ੍ਰੋਬਲਮ ਆ ਰਹੀ ਹੈ, ਉਹ ਹੈਗਾ ਪਸੀਨੇ ਰਾਹੀਂ। ਜਿਹੜੇ ਤੁਹਾਡੇ ਸੈੱਲਾਂ ਦੇ ਅੰਦਰ ਤੱਕ ਦੀ ਜਿਹੜੀ ਗੰਦਗੀ ਆ, ਉਹ ਸਿਰਫ ਪਸੀਨੇ ਰਾਹੀਂ ਬਾਹਰ ਨਿਕਲਣੀ ਹੁੰਦੀ ਹੈ। ਤੇ ਉਹ ਗੰਦਗੀ ਨਿਕਲਣੀ ਕਿਵੇਂ ਹੈ? ਇੱਕ ਹੈਗਾ ਪਸੀਨਾ ਗਰਮੀ ਨਾਲ ਬੈਠੇ ਬੈਠੇ ਆ ਰਿਹਾ, ਉਹਦੇ ਨਾਲ ਗੰਦਗੀ ਸਾਫ਼ ਨਹੀਂ ਹੁੰਦੀ। ਮੈਂ ਐਗਜ਼ਾਮਪਲ ਲੈ ਰਿਹਾ, ਇੱਕ ਗਲਾਸ ਦੇ ਵਿੱਚ ਕਚਰਾ ਥੱਲੇ ਬੈਠਾ ਤੇ ਉਹਦੇ 'ਚ ਪਾਣੀ ਵੀ ਹੈਗਾ ਤੇ ਤੁਸੀਂ ਉੱਤੋਂ ਪਾਣੀ ਰੋੜ ਦਿੰਦੇ ਹੋ ਤੇ ਕਚਰਾ ਗਲਾਸ ਦੇ ਵਿੱਚ ਹੀ ਰਹਿ ਗਿਆ। ਤੇ ਜੇ ਉਸੇ ਗਲਾਸ ਨੂੰ ਤੁਸੀਂ ਪਹਿਲਾਂ ਹਿਲਾ ਦਿੰਦੇ ਹੋ ਚੰਗੀ ਤਰ੍ਹਾਂ ਤੇ ਫਿਰ ਪਾਣੀ ਰੋੜਦੇ ਹੋ ਤੇ ਕਚਰਾ ਬਾਹਰ ਨਿਕਲ ਜਾਂਦਾ ਹੈ। ਐਕਸਰਸਾਈਜ਼ ਦਾ ਮਤਲਬ ਮਕਸਦ ਇਹ ਹੈਗਾ ਕਿ ਸਰੀਰ ਹਿੱਲ ਜੇ। ਉਹ ਗਲਾਸ ਕੀ ਹੈ? ਹਿੱਲ ਗਿਆ, ਸ਼ੇਕ ਕਰ ਦਿੱਤਾ ਉਹਨੂੰ ਚੰਗੀ ਤਰ੍ਹਾਂ। ਜਦੋਂ ਤੁਸੀਂ ਤੇਜ਼ ਤੁਰਦੇ ਹੋ, ਤੇਜ਼ ਦੌੜਦੇ ਹੋ ਜਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹੋ ਜਿਹਦੇ 'ਚ ਤੁਹਾਨੂੰ ਫਿਰ ਪਸੀਨਾ ਆਉਂਦਾ ਹਿੱਲ ਡੁੱਲ ਦੇ ਨਾਲ, ਤੇ ਉਦੋਂ ਇਹ ਸਰੀਰ ਦੇ ਅੰਦਰ ਹੀ ਜਿਹੜੀ ਗੰਦਗੀ ਹੈ, ਪੇਟ ਵਾਲੀ ਯੂਰਨ ਬਲਾਡਰ ਵਾਲੀ ਕਿਡਨੀ ਨੇ ਜਿਹੜੀ ਕੱਢੀ ਆ ਉਹ ਤੇ ਯੂਰਨ ਰਾਹੀਂ ਨਿਕਲ ਜਾਏਗੀ, ਸਟੂਲ ਵਾਲੀ ਸਟੂਲ ਰਾਹੀਂ ਨਿਕਲ ਜਾਏਗੀ, ਲੇਕਿਨ ਜਿਹੜੀ ਸੈੱਲਾਂ ਦੇ ਅੰਦਰ ਦੀ ਗੰਦਗੀ ਆ ਉਹ ਸਿਰਫ ਪਸੀਨੇ ਰਾਹੀਂ ਨਿਕਲਦੀ ਹੈ। ਤੁਸੀਂ ਦੇਖਿਆ ਹੋਏਗਾ ਜਦੋਂ ਪਸੀਨਾ ਮਿਹਨਤ ਕਰਕੇ ਆਉਂਦਾ ਨਾ, ਤੇ ਉਸ ਤੋਂ ਬਾਅਦ ਜੇ ਪਸੀਨਾ ਸੁੱਕ ਜਾਏ ਤੇ ਤੁਹਾਨੂੰ ਇੱਕ ਅਲੱਗ ਹੀ ਤਰ੍ਹਾਂ ਦੀ ਚਿਪਚਿਪਾਹਟ ਸਰੀਰ ਤੇ ਮਹਿਸੂਸ ਹੁੰਦੀ ਹੈ। ਉਹ ਗਰਮੀ ਨਾਲ ਆਏ ਪਸੀਨੇ ਨਾਲ ਕਦੇ ਮਹਿਸੂਸ ਨਹੀਂ ਹੋਏਗੀ।
ਉਹ ਮਿਹਨਤ ਨਾਲ ਜਿਹੜਾ ਨਿਕਲਦਾ, ਕਿਉਂਕਿ ਉਦੋਂ ਉਹਨੇ ਸਰੀਰ ਨੇ ਸਾਰੀ ਗੰਦਗੀ ਬਾਹਰ ਕੱਢੀ ਹੈ। ਸੋ ਪਹਿਲਾ ਜਿਹੜਾ ਹੈਗਾ ਆ ਸਰੀਰ ਦਾ ਮੋਡ, ਉਹ ਹੈ ਡੀਟੌਕਸ ਮੋਡ, ਜਿਹਨੂੰ ਸਾਨੂੰ ਸਵੇਰੇ ਸਵੇਰੇ ਪੂਰਾ ਕਰ ਲੈਣਾ ਚਾਹੀਦਾ, ਕਿਉਂਕਿ ਸਾਰਾ ਦਿਨ ਤੇ ਫੇਰ ਜਾ ਕੇ ਆਪਣੇ ਆਪਣੇ ਕੰਮਾਂ 'ਚ ਲੱਗਣਾ ਤੇ ਜ਼ਿਆਦਾਤਰ ਕੰਮ ਬਹਿਣ ਦੇ ਨੇ। ਸੋ ਇਹ ਕੰਮ ਜਿਹੜੇ ਦੋ ਘੰਟੇ ਸਰੀਰ ਨੂੰ ਦੇਣੇ ਨੇ, ਸਵੇਰੇ ਸਵੇਰੇ ਦੇ ਲਈਏ ਤਾਂ ਕਿ ਸਹੀ ਢੰਗ ਨਾਲ ਇਹ ਸਰੀਰ ਡੀਟੌਕਸ ਹੋ ਜਾਏ। ਅਗਲਾ ਜਿਹੜਾ ਮੋਡ ਸਟਾਰਟ ਹੋ ਜਾਣਾ ਫਿਰ ਹੈ ਪਾਚਨ ਕਿਰਿਆ। ਔਰ ਇਹ ਯਾਦ ਰੱਖੋ, ਸਰੀਰ ਇੱਕ ਕੰਮ ਟਾਈਮ ਦੇ ਵਿੱਚ ਹੁਣ ਇੱਕ ਹੀ ਕੰਮ ਕਰਦਾ ਜੇ। ਜਦੋਂ ਪਾਚਨ ਕਰ ਰਿਹਾ ਉਦੋਂ ਰਿਪੇਅਰਿੰਗ ਨਹੀਂ, ਤੇ ਜਦੋਂ ਰਿਪੇਅਰਿੰਗ ਕਰ ਰਿਹਾ ਉਦੋਂ ਪਾਚਨ ਨਹੀਂ। ਅਸੀਂ ਅੱਜ ਕੱਲ੍ਹ ਇਹ ਚੀਜ਼ਾਂ ਮਿਲਾਤੀਆਂ ਹੋਈਆਂ ਨੇ ਆਪਸ ਦੇ ਵਿੱਚ। ਹਮੇਸ਼ਾ ਸ਼ੁਰੂ ਤੋਂ ਹੀ ਸ਼ਾਸਤਰਾਂ ਸਾਡਿਆਂ ਤੋਂ ਕਿਹਾ ਜਾ ਰਿਹਾ ਹੈ ਕਿ ਰਾਤ ਦਾ ਖਾਣਾ ਸੂਰਜ ਡੁੱਬਣ ਤੱਕ ਖਾ ਲਓ। ਕਿਉਂ? ਕਿਉਂਕਿ ਜਦ ਤੱਕ ਤੁਸੀਂ ਸੌਣਾ ਆ, ਉਹ ਤੁਹਾਡਾ ਖਾਣਾ ਜਿਹੜਾ ਉਹ ਸਟਮਕ ਦੇ ਵਿੱਚ ਨਾ ਰਵੇ। ਜਦੋਂ ਸਟਮਕ ਚੋਂ ਖਾਣਾ ਨਿਕਲ ਗਿਆ, ਅੰਤੜੀਆਂ 'ਚ ਚਲਾ ਗਿਆ, ਤੁਹਾਡਾ ਪਾਚਨ ਰਸ ਜਿਹੜੇ ਨੇ ਕੰਮ ਕਰ ਰਹੇ, ਉਹਨਾਂ ਨੇ ਕੰਮ ਹੁਣ ਬੰਦ ਕਰ ਦੇਣਾ, ਅੱਗੇ ਤੇ ਅੰਤੜੀਆਂ ਦਾ ਕੰਮ ਹੈ। ਸੋ ਸਟਮਕ ਜਿਹੜਾ ਉਹ ਖਾਲੀ ਹੋ ਜਾਣਾ ਚਾਹੀਦਾ ਰਾਤ ਨੂੰ। ਇਸ ਤਰ੍ਹਾਂ ਖਾਣਾ ਡਿਜ਼ਾਈਨ ਕਰਨਾ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਖਾਣਾ ਆ, ਦਿਨੇ ਪਾਚਨ ਕਿਰਿਆ ਚੱਲਦੀ ਰਵੇ, ਲੇਕਿਨ ਉਹਨੂੰ ਵੀ ਜਦੋਂ ਖਾਧਾ ਫਿਰ ਪਚਾਉਣ ਦਾ ਟਾਈਮ। ਅੱਜ ਕੱਲ੍ਹ ਕੀ ਹੈ ਕਿ ਮੂੰਹ ਚੱਲਦਾ ਹੀ ਰਹਿੰਦਾ, ਥੋੜਾ ਥੋੜਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ, ਯਾਨੀ ਕਿ ਸਟਮਕ ਪੈਂਦਾ ਹੀ ਰਹਿੰਦਾ ਸਟਮਕ ਦੇ ਵਿੱਚ। ਹੁਣ ਜੇ ਸਟਮਕ 'ਚ ਪੈਂਦਾ ਰਿਹਾ ਤੇ ਉੱਥੇ ਪ੍ਰੋਸੈਸਿੰਗ ਦਾ ਕੰਮ ਚੱਲ ਰਿਹਾ, ਤੇ ਜਿਹੜਾ ਖਾਣਾ ਅੰਤੜੀਆਂ 'ਚ ਚਲਾ ਗਿਆ, ਉਹਨੇ ਅੱਗੇ ਜਿਹੜਾ ਪਚਣਾ ਹੈ, ਜਾ ਕੇ ਲੱਗਣਾ ਸਰੀਰ ਦੇ ਵਿੱਚ, ਉਹ ਕੰਮ ਰੁਕ ਜਾਣਾ। ਸੋ ਜਦ ਵੀ ਖਾਣਾ ਖਾਓ, ਉਹਦੇ 'ਚ ਦੂਸਰਾ ਖਾਣਾ ਖਾਣ ਤੱਕ ਚਾਰ ਘੰਟੇ ਦਾ ਗੈਪ ਚਾਹੀਦਾ। ਸਵੇਰੇ ਨਾਸ਼ਤਾ ਹੁੰਦਾ ਸੀ, ਲੰਚ ਹੁੰਦਾ ਸੀ, ਫਿਰ ਡਿਨਰ ਹੁੰਦਾ। ਸਵੇਰ ਦਾ ਬ੍ਰੇਕਫਾਸਟ ਕਰ ਲਿਆ, ਉਹ ਤੋਂ ਬਾਅਦ 'ਚ ਹਮੇਸ਼ਾ ਹੀ ਅੱਠ ਨੌ ਵਜੇ ਤੱਕ ਬ੍ਰੇਕਫਾਸਟ ਹੋ ਜਾਂਦਾ ਸੀ, ਨਾਸ਼ਤਾ ਹੋ ਜਾਂਦਾ ਸੀ, ਤੇ ਫਿਰ ਖਾਣਾ ਦੁਪਹਿਰ ਦਾ ਕਿੰਨੇ ਵਜੇ? ਇੱਕ ਦੋ ਵਜੇ। ਆਪਣੇ ਆਪ ਹੋ ਗਏ ਨਾ ਚਾਰ ਪੰਜ ਘੰਟੇ। ਫਿਰ ਦੋ ਜਿਹੜਾ ਇੱਕ ਵਜੇ ਖਾ ਲਿਆ ਰਾਤ ਦਾ ਖਾਣਾ, ਸ਼ਾਮ ਦਾ ਕਦੋਂ ਖਾਣਾ ਫਿਰ? ਛੇ ਸੱਤ ਵਜੇ, ਚਾਰ ਘੰਟੇ ਦਾ ਫਾਸਲਾ। ਜਦੋਂ ਇਹ ਅਸੀਂ ਗੜਬੜ ਕਰ ਲਿਆ, ਕਦੇ ਉੱਠ ਕੇ ਚਾਹ ਪੀ ਲਈ, ਕਦੇ ਉੱਠ ਕੇ ਕੋਈ ਸਨੈਕਸ ਖਾ ਲਏ, ਕਦੇ ਉੱਠ ਕੇ ਕੁਝ ਖਾ ਲਿਆ, ਕਦੇ ਜਦੋਂ ਜੀ ਕੀਤਾ ਫਰੂਟ ਖਾ ਲਿਆ, ਜਦੋਂ ਜੀ ਕੀਤਾ ਸਲਾਦ ਨੂੰ ਟੱਕਰ ਪਏ, ਇਹ ਜਿਹੜਾ ਅਸੀਂ ਵਿੱਚ ਵਿੱਚ ਖਾਂਦੇ ਰਹਿੰਦੇ ਆ, ਇਹਦੇ ਨਾਲ ਸਾਡਾ ਕੋਈ ਵੀ ਕੰਮ ਨਾ ਤੇ ਡਾਈਜੈਸ਼ਨ ਨਾਲ ਸਹੀ ਨਾਲ ਚੱਲ ਰਿਹਾ, ਨਾ ਹੀ ਸਾਡਾ ਅੱਗੇ ਜਦੋਂ ਸੌਂਦੇ ਆ ਤੇ ਫਿਰ ਰਿਪੇਅਰਿੰਗ ਜਿਹੜਾ ਕੰਮ ਹੈ ਉਹ ਵੀ ਸਾਡਾ ਡਿਸਟਰਬ ਹੋ ਜਾਂਦਾ। ਹਾਂਜੀ, ਦਿਨੇ ਜਦੋਂ ਇਸ ਤਰ੍ਹਾਂ ਖਾਂਦੇ ਖਾਂਦੇ ਰਹਿੰਦੇ, ਕਦੇ ਵੀ ਦੇਖੋ ਰਾਤ ਨੂੰ ਫਿਰ ਪਾਸੇ ਹੀ ਮਾਰਦੇ ਰਹਿੰਦੇ, ਜਿਹੜੀ ਡੀਪ ਗਹਿਰੀ ਨੀਂਦ ਆਉਣੀ ਚਾਹੀਦੀ ਉਹ ਨਹੀਂ ਆਉਂਦੀ। ਸੋ ਸਾਰੇ ਸਿਸਟਮ ਅਗਰ ਅਸੀਂ ਸਹੀ ਕਰ ਲਾਂਗੇ ਨਾ, ਤੇ ਤੁਸੀਂ ਦੇਖੋਗੇ ਕਿ ਆਪਣੇ ਆਪ ਸਰੀਰ ਬਿਮਾਰੀਆਂ ਨੂੰ ਠੀਕ ਕਰੀ ਜਾਂਦਾ, ਇਹਨੂੰ ਕਿਸੇ ਬਾਹਰੋਂ ਲੋੜ ਨਹੀਂ ਹੈਗੀ। ਔਰ ਜਦੋਂ ਇਹ ਆਪ ਕਰਦਾ ਨਾ ਸਾਰੇ ਕੰਮ, ਤੇ ਫਿਰ ਉਹ ਪਰਫੈਕਟ ਤਰੀਕੇ ਨਾਲ ਕਰਦਾ।
ਸੋ ਇਸ ਸਿਸਟਮ ਨੂੰ ਜਗਾਉਣ ਵਾਸਤੇ ਅਸੀਂ ਕਰਨਾ ਕੀ ਹੈ, ਇਹ ਜਾਣਾਂਗੇ ਹੁਣ। ਸਵੇਰੇ ਉੱਠੋ, ਦੋ ਗਲਾਸ ਕੋਸਾ ਪਾਣੀ ਘੱਟੋ ਘੱਟ, ਤਿੰਨ ਪੀ ਲਓ ਤੇ ਚੰਗਾ, ਘੱਟੋ ਘੱਟ ਦੋ ਗਲਾਸ ਕੋਸਾ ਪਾਣੀ ਤੇ ਜ਼ਰੂਰ ਪੀਓ। ਔਰ ਉਹ ਪਾਣੀ ਇੰਨਾ ਕੁ ਗਰਮ ਹੋਵੇ ਕਿ ਤੁਹਾਡੀ ਉਂਗਲੀ ਨੂੰ ਗਰਮ ਲੱਗੇ, ਪਾਓ ਉਹਦੇ ਵਿੱਚ ਤੁਹਾਨੂੰ ਗਰਮ ਲੱਗੇ, ਸਹਾਰ ਵੀ ਲਵੇ ਲੇਕਿਨ ਉਹ ਗਰਮ ਲੱਗੇ। ਠੀਕ ਹੈ ਜੀ। ਇੱਕ ਹੁੰਦਾ ਮਾੜਾ ਜਿਹਾ ਠਾਰ ਭੰਨੀ ਆ, ਉਹ ਨਹੀਂ। ਇਸ ਦਾ ਮਕਸਦ ਕੀ ਹੁੰਦਾ ਹੈ ਗਰਮ ਪਾਣੀ ਦਾ, ਕਿ ਜਦੋਂ ਤੁਸੀਂ ਸੌਂਦੇ ਹੋ ਤੇ ਤੁਹਾਡੀ ਬਾਡੀ ਦਾ ਟੈਂਪਰੇਚਰ ਡਾਊਨ ਹੋ ਜਾਂਦਾ। ਕਦੇ ਵੀ ਸਵੇਰੇ ਸਵੇਰੇ ਉੱਠ ਕੇ ਨਾ ਥਰਮਾਮੀਟਰ ਮੂੰਹ 'ਚ ਰੱਖਿਓ ਤੇ ਤੁਹਾਨੂੰ ਅਠਾਨਵੇਂ ਦਸ਼ਮਲਵ ਚਾਰ ਟੈਂਪਰੇਚਰ ਨਹੀਂ ਮਿਲਣਾ। ਤੇ ਜਦੋਂ ਵੀ ਕਦੇ ਬੁਖਾਰ ਤੋਂ ਬਾਅਦ ਤੁਹਾਡਾ ਟੈਂਪਰੇਚਰ ਡਾਊਨ ਹੁੰਦਾ ਆ, ਉਦੋਂ ਇੱਕ ਵਾਰੀ ਥੱਲੇ ਆ ਜਾਂਦਾ ਟੈਂਪਰੇਚਰ, ਤੇ ਤੁਹਾਡੇ ਸਰੀਰ 'ਚ ਐਨਰਜੀ ਹੁੰਦੀ ਆ ਉਦੋਂ? ਨਹੀਂ ਹੁੰਦੀ। ਐਨਰਜੀ ਬਣਨ ਵਾਸਤੇ ਸਰੀਰ ਦੇ ਵਿੱਚ ਟੈਂਪਰੇਚਰ ਅਠਾਨਵੇਂ ਦਸ਼ਮਲਵ ਚਾਰ ਹੀ ਚਾਹੀਦਾ। ਇਸ ਕਰਕੇ ਜਦੋਂ ਸਵੇਰੇ ਸਵੇਰੇ ਉੱਠ ਕੇ ਤੁਸੀਂ ਪਾਣੀ ਗਰਮ ਪੀਂਦੇ ਹੋ ਤੇ ਉਹ ਟੈਂਪਰੇਚਰ ਨੂੰ ਮੇਨਟੇਨ ਕਰ ਦਿੰਦਾ। ਉਸ ਵੇਲੇ ਤੁਹਾਡੇ ਸਰੀਰ 'ਚ ਐਨਰਜੀ ਆ ਜਾਂਦੀ ਹੈ, ਅੰਦਰ ਦੀਆਂ ਕਿਰਿਆਵਾਂ ਜਿਹੜੀਆਂ ਉਹ ਸਹੀ ਹੋਣ ਲੱਗ ਪੈਂਦੀਆਂ ਨੇ। ਤੁਸੀਂ ਜਦੋਂ ਗਰਮ ਪਾਣੀ ਪੀਂਦੇ ਹੋ, ਤੁਸੀਂ ਉਸੇ ਵੇਲੇ ਦੇਖੋ, ਇੱਕ ਵਾਰੀ ਮਹਿਸੂਸ ਕਰੋਗੇ ਕਿ ਐ ਇੱਕ ਵਾਰੀ ਪਸੀਨਾ ਵੀ ਹਲਕਾ ਜਿਹਾ ਆ ਗਿਆ, ਭਾਵੇਂ ਸਿਆਲ ਵੀ ਹੋਵੇ, ਅੱਜ ਕੱਲ੍ਹ ਵੀ ਤੁਸੀਂ ਫੀਲ ਕਰੋਗੇ ਇੱਕ ਵਾਰੀ ਅੰਦਰ ਗਰਮ ਹੋ ਕੇ ਤੇ ਇੱਕ ਵਾਰੀ ਪਸੀਨਾ ਥੋੜ੍ਹਾ ਜਿਹਾ ਉੱਥੋਂ ਉਸ ਵੇਲੇ ਆ ਜਾਂਦਾ। ਸੋ ਟੈਂਪਰੇਚਰ ਵਾਲਾ ਪਾਣੀ ਜਿਹੜਾ ਗਰਮ ਪੀਣ ਦੇ ਇਹ ਫਾਇਦੇ, ਡੀਟੌਕਸ ਹੋਣਾ। ਫਿਰ ਤੁਸੀਂ ਸੈਰ ਕਰਨ ਵਾਸਤੇ ਆ ਜਾਂਦੇ ਹੋ। ਸੈਰ ਕਰਨ ਤੋਂ ਪਹਿਲਾਂ ਮੈਂ ਹਮੇਸ਼ਾ ਕਹਿੰਦਾ ਕਿ ਥੋੜ੍ਹੇ ਜਿਹੇ ਹਰੇ ਪੱਤੇ, ਤੀਹ ਪੈਂਤੀ ਗ੍ਰਾਮ ਪੱਤੇ ਖਾਣੇ ਸ਼ੁਰੂ ਕਰ ਦਿਓ। ਇਹ ਤੁਹਾਡਾ ਅਗਲਾ ਇਨਵਾਇਰਨਮੈਂਟ ਜਿਹੜਾ ਨਾ ਉਹਨੇ ਤਿਆਰ ਕਰਨਾ ਹੈ। ਡਾਈਜੈਸ਼ਨ ਦਾ ਮੋਡ ਸਟਾਰਟ ਕਰਨਾ ਨਾ ਸਰੀਰ ਦਾ, ਤੇ ਇਹਨੇ ਸਰੀਰ ਦਾ ਇਨਵਾਇਰਨਮੈਂਟ ਸਹੀ ਕਰਨਾ ਹੁੰਦਾ ਹੈ। ਰਾਤ ਦਾ ਖਾਣਾ ਖਾ ਕੇ ਜਿਹੜਾ ਸੁੱਤੇ ਹੋ, ਉਹਦੇ 'ਚ ਤੁਹਾਡਾ ਬਾਡੀ ਦਾ ਐਸਿਡ ਵੱਧ ਜਾਂਦਾ ਹੈ, ਕੁਛ ਖਾਣਾ ਅਪਚਿਆ ਰਹਿੰਦਾ ਜਿਹੜਾ ਉਹਦੇ 'ਚ ਤੇਜ਼ਾਬ ਬਣਦੇ ਨੇ। ਤੇ ਜਦੋਂ ਤੁਸੀਂ ਹਰੇ ਪੱਤੇ ਖਾਂਦੇ ਹੋ, ਇਹ ਹਾਈਲੀ ਐਲਕਲਾਈਨ ਫੂਡ ਹੈਗਾ, ਇਹ ਤੁਹਾਡੇ ਅੰਦਰ ਸਰੀਰ ਦੇ ਜਿਹੜਾ ਹੈਗਾ ਐਸਿਡ ਬਣੇ ਉਹਨਾਂ ਨੂੰ ਨਿਊਟਰਲ ਕਰ ਦਿੰਦਾ। ਸੋ ਤੁਹਾਡਾ ਅੱਗੇ ਵਾਸਤੇ ਪਾਚਨ ਕਿਰਿਆ ਹੁਣ ਪ੍ਰੋਪਰਲੀ ਤਿਆਰ ਹੋ ਗਈ ਤੇ ਨਾਲ ਤੁਸੀਂ ਨਿਕਲ ਕੇ ਆ ਜਾਂਦੇ ਹੋ ਹੁਣ ਬੋਡੀ ਨੂੰ ਡੀਟੌਕਸ ਕਰਨ। ਇੱਥੇ ਆ ਕੇ ਐਕਸਰਸਾਈਜ਼ ਕਰਦੇ ਹੋ ਜਦੋਂ, ਥੋੜ੍ਹੀ ਸੈਰ ਜ਼ਰੂਰ ਕਰੋ, ਤੇਜ਼ ਚੱਲਣਾ ਤੇ ਦੌੜਨਾ ਜਿੰਨਾ ਤੁਸੀਂ ਕਰ ਲਓਗੇ ਨਾ, ਇਹ ਕੁਦਰਤ ਨੇ ਜਿਹੜੀ ਸਭ ਤੋਂ ਵਧੀਆ ਐਕਸਰਸਾਈਜ਼ ਇਹੋ ਹੀ ਦਿੱਤੀ ਹੈ, ਚੱਲਣਾ ਤੇ ਦੌੜਨਾ। ਆ ਬਾਕੀ ਐਕਸਰਸਾਈਜ਼ਾਂ ਤੇ ਅਸੀਂ ਆਪ ਬਣਾਈਆਂ ਨੇ ਨਾ, ਕੁਦਰਤ ਦੀ ਐਕਸਰਸਾਈਜ਼ ਇੱਕ ਹੀ ਹੈ, ਚੱਲਣਾ ਤੇ ਦੌੜਨਾ। ਦੇਖਿਆ ਗਿਆ ਹੈ ਸਾਇੰਟੀਫਿਕਲੀ ਵੀ ਕਿ ਜਦੋਂ ਤੁਸੀਂ ਤੇਜ਼ ਚੱਲਦੇ ਹੋ ਜਾਂ ਦੌੜਦੇ ਹੋ, ਤੁਹਾਡੇ ਸਰੀਰ ਦਾ ਇੱਕ ਇੱਕ ਮਸਲ, ਰੋਮ ਰੋਮ ਕੰਮ ਕਰਦਾ ਉਸ ਵੇਲੇ, ਤੇ ਉਹਦੇ ਤੱਕ ਆਕਸੀਜਨ ਦੀ ਆਪਣੇ ਆਪ ਸਾਹ ਤੇਜ਼ ਹੋ ਜਾਂਦਾ, ਆਪਣੇ ਆਪ ਆਕਸੀਜਨ ਦੀ ਸਪਲਾਈ ਵੱਧ ਜਾਂਦੀ ਹੈ। ਸੋ ਜਦੋਂ ਤੁਸੀਂ ਦੌੜਦੇ ਹੋ ਤੇ ਫਿਰ ਦੇਖੋ ਪਸੀਨਾ ਵੀ ਆਉਂਦਾ ਖੁੱਲ੍ਹ ਕੇ, ਪੂਰੀ ਬਾਡੀ ਸ਼ੇਕ ਹੋ ਗਈ। ਐਕਸਰਸਾਈਜ਼ ਕੀਤੀ, ਬਾਡੀ ਡੀਟੌਕਸੀਫਾਈ ਕੀਤੀ, ਤੇ ਫੇਰ ਜਾ ਕੇ ਸਾਰਾ ਦਿਨ ਜਿਹੜਾ ਖਾਣਾ ਆ ਤੁਹਾਡਾ, ਉਹ 'ਚ ਜਿਹੜਾ ਫਰੂਟਸ ਦਾ ਟਾਈਮ ਆ ਉਹ ਸਵੇਰੇ ਨਾਸ਼ਤੇ 'ਚ ਰੱਖੋ। ਨਾਸ਼ਤਾ ਫਰੂਟਸ ਦਾ, ਕਿਉਂਕਿ ਵਿਟਾਮਿਨ ਇਹਦੇ ਵਿੱਚ ਸਭ ਤੋਂ ਜ਼ਿਆਦਾ ਨੇ ਤੇ ਵਿਟਾਮਿਨ ਤੁਹਾਡੇ ਐਂਜ਼ਾਈਮਸ ਨੂੰ ਸਹੀ ਕਰਦੇ ਨੇ। ਪਾਚਕ ਰਸ ਜਿਹੜੇ ਬਣਨੇ ਆ ਨਾ, ਉੱਥੇ ਵਿਟਾਮਿਨਸ ਦਾ ਬੜਾ ਵੱਡਾ ਰੋਲ ਹੈ।
ਸੋ ਉਹ ਪ੍ਰੋਪਰ ਹੋਣ ਪਹਿਲਾਂ, ਫਿਰ ਬਾਕੀ ਖਾਣਾ ਆਏ। ਦੁਪਹਿਰ ਦਾ ਖਾਣਾ ਪ੍ਰੋਟੀਨ ਦੇ ਵਿੱਚ ਉੱਤੇ ਫੋਕਸ ਹੋਵੇ, ਵੱਧ ਤੋਂ ਵੱਧ ਪ੍ਰੋਟੀਨ ਉਸ ਖਾਣੇ 'ਚ ਹੋਵੇ, ਕਿਉਂਕਿ ਹੈਵੀ ਖਾਣਾ ਹੁੰਦਾ, ਇਹਨੂੰ ਪਚਣ ਵਾਸਤੇ ਟਾਈਮ ਚਾਹੀਦਾ। ਤੇ ਦੁਪਹਿਰ ਦਾ ਖਾਣਾ ਪ੍ਰੋਟੀਨ ਦੇ ਉੱਤੇ ਬੇਸਡ ਹੋਏ, ਰਾਤ ਦਾ ਜਿਹੜਾ ਉਹ ਹਲਕਾ ਚਾਹੀਦਾ। ਤੇ ਉੱਥੇ ਕੀ ਚਾਹੀਦੀਆਂ? ਸਬਜ਼ੀਆਂ, ਮਿਨਰਲਸ ਹੋ ਜਾਣ, ਫਾਈਬਰ ਹੋ ਜੇ, ਥੋੜੀ ਬਹੁਤ ਰੋਟੀਆਂ ਰਾਟੀਆਂ ਹੋ ਗਈ, ਅਨਾਜ ਹੋ ਗਏ, ਕਾਰਬਸ ਥੋੜੇ ਬਹੁਤ ਮਿਲ ਜਾਣ। ਸੋ ਇਹ ਇਸ ਤਰ੍ਹਾਂ ਅਗਰ ਖਾਣੇ ਨੂੰ ਡਿਜ਼ਾਈਨ ਕਰ ਲਈਏ ਤੇ ਤੁਹਾਡੀ ਪਾਚਨ ਕਿਰਿਆ ਬਿਲਕੁਲ ਸਮੂਥਲੀ ਕੰਮ ਕਰਦੀ ਹੈ। ਸਾਰਾ ਖਾਣਾ ਸਹੀ ਢੰਗ ਨਾਲ ਪਚੇਗਾ ਤੇ ਸਹੀ ਢੰਗ ਨਾਲ ਉਹ ਬਾਡੀ ਨੂੰ ਲੱਗੇਗਾ ਵੀ। ਹੁਣ ਆ ਜਾਂਦਾ ਰਾਤ ਦਾ ਕੰਮ, ਰਿਪੇਅਰਿੰਗ। ਰਾਤ ਦੀ ਤੁਹਾਡੀ ਨੀਂਦ ਜਿਹੜੀ ਆ ਨਾ, ਉਹ ਬਿਲਕੁਲ ਸਮੂਥ ਹੋਣੀ ਚਾਹੀਦੀ ਹੈ ਤੇ ਸੱਤ ਤੋਂ ਅੱਠ ਘੰਟੇ ਦੇ ਵਿੱਚ ਚਾਹੀਦੀ ਹੈ। ਉਹ ਸੱਤ ਅੱਠ ਘੰਟੇ ਦੇ ਵਿੱਚ ਕੋਈ ਡਿਸਟਰਬੈਂਸ ਨਾ ਹੋਵੇ। ਕੁਦਰਤ ਨੇ ਜਿਹੜਾ ਸਿਸਟਮ ਬਣਾਇਆ ਨਾ, ਉਹ ਹੈ ਕਿ ਸਵਿਚ ਜਿਹੜਾ ਆ ਤੁਹਾਡਾ ਨੀਂਦ ਵਾਲਾ, ਉਹ ਉਦੋਂ ਔਨ ਕਰਨਾ ਕੁਦਰਤ ਨੇ ਜਦੋਂ ਹਨੇਰਾ ਹੋ ਗਿਆ। ਅਸੀਂ ਅੱਜ ਕੱਲ੍ਹ ਕੀ ਹੈ ਕਿ ਮੋਬਾਈਲ ਫੜ ਕੇ ਬਹਿ ਜਾਂਦੇ ਆ ਰਾਤ ਨੂੰ, ਉਹ ਸਕਰੀਨ ਚੱਲਣ ਦਾ ਹੀ ਆ, ਉਹ ਲੱਗਣ ਦਿਆ ਦਿਮਾਗ ਨੂੰ ਕਿ ਦੇਣੀ ਹੈ ਜੇ ਰੋਸ਼ਨੀ ਮਿਲਦੀ ਹੈ, ਬਲਬ ਲੱਗ ਗਏ ਨੇ, ਦਿਨ ਰਾਤ ਦਾ ਹੁਣ ਅੰਤਰ ਕੋਈ ਹੈ ਹੀ ਨਹੀਂ। ਸੋ ਰਾਤ ਦੇ ਜਿਹੜੇ ਉਹ ਰਿਲੈਕਸ ਕਰਨ ਵਾਲੇ ਹਾਰਮੋਨ ਬਣਨੇ ਹੁੰਦੇ ਨੇ ਦਿਮਾਗ ਦੇ ਵਿੱਚ, ਉਹ ਸਾਡੇ ਬਣ ਹੀ ਨਹੀਂ ਪਾਉਂਦੇ। ਸੋ ਨੌ ਸਾਢੇ ਨੌ ਵਜੇ ਤੱਕ ਸਾਰੇ ਕੰਮ ਨਿਪਟਾ ਕੇ ਆਪਣੇ ਕਮਰੇ 'ਚ ਹਨੇਰਾ ਕਰ ਲਓ ਤੇ ਪੈ ਜਾਓ। ਨੌ ਵਜੇ ਤੋਂ ਲੈ ਕੇ ਜਿਹੜਾ ਸਵੇਰ ਦੇ ਪੰਜ ਵਜੇ ਤੱਕ ਦਾ ਟਾਈਮ ਹੈ ਜਾਂ ਛੇ ਵਜੇ ਤੱਕ ਦਾ ਟਾਈਮ ਹੈ, ਅੱਜ ਕੱਲ੍ਹ ਸਰਦੀਆਂ ਨੇ ਤੇ ਹੁਣ ਥੋੜ੍ਹਾ ਜਿਹਾ ਹਨੇਰਾ ਰਹਿੰਦਾ ਦੇਰ ਤੱਕ, ਇਹ ਬੈਸਟ ਟਾਈਮ ਹੈ ਸੌਣ ਦਾ। ਤੇ ਇਹਦੇ ਵਿੱਚ ਆਪਣੀ ਘੱਟੋ ਘੱਟ ਸੱਤ ਘੰਟੇ ਦੀ ਤੇ ਵੱਧ ਤੋਂ ਵੱਧ ਅੱਠ ਘੰਟੇ ਦੀ ਨੀਂਦ ਪੂਰੀ ਕਰੋ।
ਸੱਤ ਅੱਠ ਘੰਟੇ ਲਗਾਤਾਰ ਮੇਰੇ ਖਿਆਲ ਕਿਸੇ ਨੂੰ ਨੀਂਦ ਨਹੀਂ
ਨਹੀਂ ਨਾ ਆ ਰਹੀ, ਇਸੇ ਕਰਕੇ ਤਾਂ ਸਾਡੀ ਸਰੀਰ ਦਾ ਰਿਪੇਅਰਿੰਗ ਸਿਸਟਮ ਕੰਮ ਨਹੀਂ ਕਰ ਰਿਹਾ। ਜਦੋਂ ਉਹਨੂੰ ਤੁਸੀਂ ਔਨ ਕਰ ਲਿਆ, ਤੁਸੀਂ ਦੇਖੋਗੇ ਕਿਵੇਂ ਕਮਾਲ ਹੁੰਦੇ ਨੇ। ਜਿਹੜੀਆਂ ਅੱਜ ਬਿਮਾਰੀਆਂ ਅਸੀਂ ਕਈ ਲੈ ਕੇ ਚੱਲਣ ਡਏ ਆ ਨਾ, ਇਹ ਦਿਨਾਂ 'ਚ ਜਾਂਦੀਆਂ ਨੇ, ਰਹਿੰਦੀ ਨਹੀਂ ਕੋਈ ਵੀ। ਕਿਉਂਕਿ ਜਿਹੜਾ ਰਿਪੇਅਰਿੰਗ ਹੈ, ਰਿਪੇਅਰਿੰਗ ਦੇ ਵਿੱਚ ਤੁਹਾਡਾ ਰੀਜਨਰੇਸ਼ਨ ਹੋਣਾ ਹੈ, ਨਵੇਂ ਸੈੱਲ ਬਣਨੇ ਨੇ, ਜਿਹੜਾ ਟੁ- ਜਿੰਨਾ ਸੈੱਲਾਂ ਦੀ ਟੁੱਟ ਭੱਜ ਹੋਈ ਹੈ ਉਹਨਾਂ ਦੀ ਰਿਪੇਅਰ ਹੋਣੀ ਹੈ। ਹਾਂਜੀ, ਅਸੀਂ ਜਿਹਨੂੰ ਸ਼ੂਗਰ ਹੋ ਗਈ ਉਹਨੇ ਅੱਠ ਦਸ ਵਾਰੀ ਤਾਂ ਪਿਸ਼ਾਬ ਕਰਨ ਜਾਣਾ ਰਾਤ ਰਾਤ ਹੀ। ਹਾਂਜੀ, ਦੋ ਤਿੰਨ ਵਾਰੀ ਤਾਂ ਘੱਟੋ ਘੱਟ ਉੱਠਣਾ ਹੀ ਹੈ। ਜਦੋਂ ਇੱਕ ਵਾਰੀ ਨੀਂਦ ਖੁੱਲ ਗਈ ਤੇ ਫਿਰ ਉਹ ਸਿਸਟਮ ਰੁਕ ਗਿਆ।
ਲਾਈਟ ਲਾਈਟ ਨਹੀਂ ਮਚਾਣੀ ਚਾਹੀਦੀ ਜਦ ਬਾਥਰੂਮ ਜਾਣਾ ਹੋਵੇ ਨਾ, ਲਾਈਟ ਜਾਂ ਹਲਕੀ ਰੋਸ਼ਨੀ ਵਾਲੀ ਹੋਵੇ ਤਾਂ ਮਚਾਣੀ ਨਹੀਂ।
ਠੀਕ ਹੈ, ਠੀਕ ਹੈ। ਨਹੀਂ ਜੀ, ਰੱਖਣੀ ਨਹੀਂ ਸ਼ੂਗਰ। ਤੁਸੀਂ ਸ਼ੂਗਰ ਜਦੋਂ ਜੋ ਮੈਂ ਦੱਸਣ ਦਿਆ ਕਰਨਾ ਸ਼ੁਰੂ ਕਰ ਦਿੱਤਾ ਨਾ, ਇਹ ਦਸਾਂ ਪੰਦਰਾਂ ਦਿਨਾਂ 'ਚ ਗਾਇਬ ਆਟੋਮੈਟਿਕਲੀ, ਤੁਹਾਡੀਆਂ ਛੁੱਟ ਜਾਣੀਆਂ ਦਵਾਈਆਂ ਦਵਾਈਆਂ ਸਾਰੀਆਂ। ਰਾਤ ਦੀ ਜਿਹੜੀ ਨੀਂਦ ਹੈ, ਦਸ ਵਜੇ ਤੱਕ ਨੀਂਦ ਆ ਜੇ ਤੇ ਫਿਰ ਐ ਟਿਕ ਕੇ ਸੌਂ ਜਾਓ। ਇਹ ਨੀਂਦ ਪੂਰੀ ਰਾਤ ਦੀ ਲੈਣ ਵਾਸਤੇ ਇੱਕ ਹੋਰ ਕੰਮ ਕਰਨਾ, ਅਸੀਂ ਦਿਨੇ ਆ ਕੇ ਨਾ ਦਿਨੇ ਝਪਕੀਆਂ ਲੈਂਦੇ ਰਹਿੰਦੇ ਹਾਂ। ਦਿਨੇ ਕੋਸ਼ਿਸ਼ ਕਰੋ ਨਹੀਂ ਸੌਣਾ, ਦਿਨ ਜਾਗਣ ਵਾਲਾ। ਜੇ ਤੁਸੀਂ ਦਿਨੇ ਸੌਂ ਲਿਆ ਨਾ, ਫਿਰ ਰਾਤ ਨੂੰ ਟਿਕ ਕੇ ਨੀਂਦ ਕਦੇ ਨਹੀਂ ਜੇ ਆਉਣੀ।
ਠੀਕ ਹੈ, ਕਿਉਂਕਿ ਸੌਣ ਦਾ ਜਿਹੜਾ ਟਾਈਮ ਹੈ ਨਾ, ਉਹ ਕੁਦਰਤ ਨੇ ਰੱਖਿਆ ਹੀ ਉਹੀ ਹੈ, ਘੱਟੋ ਘੱਟ ਛੇ ਤੋਂ ਵੱਧ ਤੋਂ ਵੱਧ ਅੱਠ ਘੰਟੇ। ਉਸ ਤੋਂ ਜੇ ਤੁਸੀਂ ਦਿਨੇ ਵੀ ਸੌਂ ਲਿਆ ਘੰਟਾ ਡੇਢ, ਤੇ ਰਾਤ ਨੂੰ ਤੇ ਉਹ ਫਿਰ ਪਾਸੇ ਮਾਰਨੇ ਹੀ ਮਾਰਨੇ ਨੇ, ਕਿਉਂਕਿ ਹੁਣ ਕੰਮ ਜਿਹੜਾ ਰਿਪੇਅਰਿੰਗ ਦਾ ਕੰਮ ਸੀ, ਉਹ ਰਿਪੇਅਰਿੰਗ ਹੋ ਨਹੀਂ ਰਹੀ ਤੇ ਤੁਸੀਂ ਤੰਦਰੁਸਤ ਹੋ ਨਹੀਂ ਪਾ ਰਹੇ। ਸੋ ਡੀਪ ਸਲੀਪ ਜਿਹੜੀ ਹੈ, ਉਹਨੂੰ ਨਿਸ਼ਚਿਤ ਕਰੋ। ਰਾਤ ਨੂੰ ਨੌਂ ਵਜੇ ਤੋਂ ਬਾਅਦ ਮੋਬਾਈਲ ਸਕਰੀਨ ਦੇ ਉੱਤੇ ਜਾਣਾ ਜਾਂ ਕੰਪਿਊਟਰ ਦੀ ਸਕਰੀਨ ਤੇ ਜਾਣਾ, ਟੀਵੀ ਦੀ ਸਕਰੀਨ ਅੱਗੇ ਬੈਠਣਾ ਬੰਦ ਕਰ ਦਿਓ। ਹਰ ਚੀਜ਼ ਦੀ ਇੱਕ ਲਿਮਟ ਹੈ। ਇਹ ਕਰਕੇ ਯਾਨੀ ਕਿ ਸੌਣ ਤੋਂ ਪਹਿਲਾਂ ਤੁਹਾਡਾ ਇੱਕ ਘੰਟਾ ਉਹ ਦਿਮਾਗ ਨੂੰ ਰੋਸ਼ਨੀ ਮਿਲਣੀ ਜਿਹੜੀ ਆ, ਉਹ ਬੰਦ ਹੋ ਜਾਏ ਜਾਂ ਡਿਮ ਰੋਸ਼ਨੀ ਦੇ ਵਿੱਚ ਚਲੇ ਜਾਓ, ਫਿਰ ਤੁਹਾਨੂੰ ਦਸ ਵਜੇ ਵਧੀਆ ਨੀਂਦ ਆ ਜਾਏਗੀ। ਤੇ ਦਸ ਵਜੇ ਤੋਂ ਲੈ ਕੇ ਜੇ ਪੰਜ ਵਜੇ ਤੱਕ ਤੁਸੀਂ ਟਿਕ ਕੇ ਸੌਂ ਲਿਆ, ਤੇ ਤੁਹਾਡੇ ਸਰੀਰ ਦਾ ਰੀਜਨਰੇਸ਼ਨ ਜਿਹੜਾ ਨਵਾਂ ਸੈੱਲਾਂ ਦਾ ਹੋਣਾ, ਉਹ ਤੁਹਾਨੂੰ ਪਤਾ ਤੁਹਾਡੇ ਸਰੀਰ ਦੇ ਵਿੱਚ ਦੋ ਸੌ ਕਰੋੜ ਸੈੱਲ ਲਗਭਗ ਰੋਜ਼ ਨਵੇਂ ਬਣਦੇ ਨੇ। ਉਹ ਬਣਨਗੇ ਕਦੋਂ? ਜਦੋਂ ਸਹੀ ਢੰਗ ਨਾਲ ਸੌਵੋਗੇ। ਉਹ ਨੀਂਦ ਦੇ ਵਿੱਚ ਇੱਕ ਬੱਚਾ ਕਿਉਂ ਜ਼ਿਆਦਾ, ਛੋਟਾ ਬੱਚਾ ਤੁਸੀਂ ਦੇਖਿਆ ਉਹ ਜ਼ਿਆਦਾ ਸੌਂਦਾ ਰਹਿੰਦਾ ਕਿਉਂ? ਕਿਉਂ ਕਿਹਾ ਜਾਂਦਾ ਕਿ ਬੱਚੇ ਨੂੰ ਘੱਟੋ ਘੱਟ ਵੀਹ ਘੰਟੇ ਸੌਣਾ ਚਾਹੀਦਾ? ਕਿਉਂਕਿ ਉਹਦੀ ਗਰੋਥ ਹੋ ਰਹੀ ਹੈ। ਉਹਨੇ ਜਿੰਨਾ ਬੱਚਾ ਜ਼ਿਆਦਾ ਸੌਏਗਾ, ਉਹਨੇ ਉਹਦੇ ਸੈੱਲ ਵਧੀਆ ਬਣਨਗੇ, ਓਨਾ ਹੀ ਉਹ ਉਹਦੀ ਗਰੋਥ ਚੰਗੀ ਹੋਏਗੀ। ਤੁਹਾਡੇ ਸਰੀਰ ਦੇ ਵਿੱਚ ਇੱਕ ਉਮਰ ਤੋਂ ਬਾਅਦ ਜਾ ਕੇ ਸੈੱਲ ਇੱਕ ਲਿਮਟ ਆ ਜਾਂਦੀ ਹੈ, ਉਹ ਸੈੱਲ ਬਣਦੇ ਨੇ, ਮਰਦੇ ਦਮ ਤੱਕ ਬਣਦੇ ਨੇ, ਲੇਕਿਨ ਬਣਨੇ ਕਦੋਂ ਨੇ? ਜਦੋਂ ਸਹੀ ਢੰਗ ਨਾਲ ਸੌਵੋਗੇ। ਰਾਤ ਦੀ ਨੀਂਦ ਆਪਣੀ ਪ੍ਰੋਪਰ ਕਰੋ, ਜਿਹਦੇ 'ਚ ਤੁਹਾਡੀ ਰਿਪੇਅਰਿੰਗ ਤੇ ਰੀਜਨਰੇਸ਼ਨ ਸੈੱਲਾਂ ਦਾ ਸਹੀ ਹੋਵੇ। ਤੇ ਜਿੰਨੇ ਰੀਜਨਰੇਸ਼ਨ ਸੈੱਲਾਂ ਦਾ ਸਹੀ ਕਰ ਰਿਹਾ, ਸੋਚ ਕੇ ਦੇਖੋ, ਦੋ ਸੌ ਕਰੋੜ ਸੈੱਲ ਰੋਜ਼ ਨਵਾਂ ਬਣਦੇ, ਉਹਦੇ ਵਾਸਤੇ ਤੁਸੀਂ ਖਾਣੇ 'ਚ ਮਟੀਰੀਅਲ ਵੀ ਚੰਗਾ ਦਿੱਤਾ, ਸਾਰਾ ਦਿਨ ਚੰਗਾ ਖਾਧਾ, ਚੰਗੀ ਤਰ੍ਹਾਂ ਪਚਾਇਆ ਉਹਨੂੰ। ਜਿਹੜੇ ਕੋਈ ਜ਼ਹਿਰੀਲੇ ਤੱਤ ਗਏ ਸੀ, ਉਹ ਰੋਜ਼ ਡੀਟੌਕਸ ਵੀ ਕੀਤੇ ਨੇ, ਤੇ ਰਾਤ ਨੂੰ ਸਹੀ ਢੰਗ ਨਾਲ ਰਿਪੇਅਰਿੰਗ ਹੋ ਰਹੀ ਹੈ ਤੇ ਨਵੇਂ ਸੈੱਲ ਸਹੀ ਬਣ ਰਹੇ ਨੇ, ਤੇ ਦੋ ਸੌ ਕਰੋੜ ਸੈੱਲ ਰੋਜ਼ ਨਵਾਂ ਬਣ ਰਿਹਾ। ਕਿਹਾ ਜਾਂਦਾ ਹੈ ਕਿ ਸਰੀਰ ਨੂੰ ਦੋ ਸਾਲ ਦੇ ਵਿੱਚ ਪੂਰਾ ਨਵਾਂ ਬਣਦਾ ਆ। ਅੱਜ ਜੋ ਮੇਰੇ ਸਰੀਰ ਦੇ ਸੈੱਲ ਨੇ, ਤੁਹਾਡੇ ਸਰੀਰ ਦੇ ਸੈੱਲ ਨੇ, ਦੋ ਸਾਲ ਬਾਅਦ ਇਹਨਾਂ ਚੋਂ ਇੱਕ ਸੈੱਲ ਵੀ ਨਹੀਂ ਰਹਿਣਾ, ਸਾਰੇ ਬਦਲਦੇ ਨੇ, ਰੋਜ਼ ਥੋੜੇ ਥੋੜੇ ਬਦਲ ਰਹੇ ਨੇ। ਤੇ ਜੇ ਤੁਸੀਂ ਰੋਜ਼ ਜਿਹੜੇ ਰੋਜ਼ ਨਿਰਮਾਣ ਬਣ ਰਹੇ ਹੋ, ਮੰਨ ਲਓ ਘਰ ਬਣਾ ਰਹੇ ਹੋ ਤੇ ਰੋਜ਼ ਮਟੀਰੀਅਲ ਚੰਗਾ ਲਾ ਰਹੇ ਹੋ, ਰੋਜ਼ ਚੰਗਾ ਲਾ ਰਹੇ ਹੋ, ਘਰ ਮਜ਼ਬੂਤ ਬਣੇਗਾ ਕਿ ਨਹੀਂ ਬਣੇਗਾ? ਤੇ ਜੇ ਇੱਕ ਦਿਨ ਚੰਗਾ ਮਟੀਰੀਅਲ ਲਾ ਰਹੇ ਹੋ ਤੇ ਅਗਲੇ ਦਿਨ ਮਾੜਾ ਲਾ ਰਹੇ ਹੋ, ਤੇ ਫੇਰ ਘਰ ਕਿਹੋ ਜਿਹਾ ਬਣੇਗਾ? ਸਾਡੀ ਕੰਡੀਸ਼ਨ ਇਹੀ ਆ ਕਿ ਅਸੀਂ ਰੋਜ਼ ਜਿਹੜਾ ਮਟੀਰੀਅਲ ਲਾ ਰਹੇ ਹਾਂ, ਕਿਸੇ ਦਿਨ ਚੰਗਾ ਕਿਸੇ ਦਿਨ ਮਾੜਾ ਲਾਉਂਦੇ ਆ, ਉਹਨੂੰ ਰਿਪੇਅਰ ਹੋਣ ਵੀ ਨਹੀਂ ਲੱਗਦੀ। ਹੁਣ ਸੀਮੈਂਟ ਤੇ ਥੱਪ ਦਿੱਤਾ, ਲੇਕਿਨ ਉੱਤੇ ਗਰਮਾਲਾ ਵੱਜਣ ਹੀ ਨਹੀਂ ਦਿਆ। ਹੁਣ ਘਰ ਦੀਆਂ ਦੀਵਾਰਾਂ ਕਿਹੋ ਜਿਹੀਆਂ ਰੱਖਣੀਆਂ? ਉੱਬੜ ਖਾਬੜ ਹੀ ਲੱਗਣੀਆਂ ਨੇ ਨਾ। ਉਹ ਅਦਰਕ ਵਾਂਗੀ ਕਿਤੇ ਇੱਥੋਂ ਢਿੱਡ ਨਿਕਲਦੇ ਆ, ਕੋਈ ਇੱਥੋਂ ਨੂੰ ਨਿਕਲਦੇ ਆ, ਉਹ ਫਿਰ ਸਾਡੀਆਂ ਗੜਬੜ ਹੁੰਦੀਆਂ ਜਾਂਦੀਆਂ ਸਾਰੀਆਂ। ਸੋ ਅਗਰ ਸਹੀ ਕਰਨਾ ਆਪਣੇ ਆਪ ਨੂੰ, ਤੇ ਆਪਣੇ ਇਹਨਾਂ ਤਿੰਨ ਸਿਸਟਮ ਜਿਹੜੇ ਸਰੀਰ ਦੇ ਵਿੱਚ ਕੁਦਰਤ ਨੇ ਲਾਏ, ਉਹਨਾਂ ਨੂੰ ਜਗਾ ਲਓ, ਉਹਨਾਂ ਨੂੰ ਔਨ ਰੱਖੋ। ਡਾਈਜੈਸ਼ਨ ਸਿਸਟਮ, ਰਿਪੇਅਰਿੰਗ ਸਿਸਟਮ ਤੇ ਨਾਲ ਹੀ ਡੀਟੌਕਸ ਸਿਸਟਮ।
ਅਸੀਂ ਬੜੇ ਜ਼ਹਿਰ ਇਕੱਠੇ ਕਰ ਲਏ ਨੇ ਆਪਣੇ ਚਾਰੇ ਪਾਸੇ। ਡੀਟੌਕਸ ਹੋਣਾ ਬੜਾ ਜ਼ਰੂਰੀ ਹੈ ਅੱਜ ਕੱਲ੍ਹ। ਜਿਨ੍ਹਾਂ ਨੇ ਕਰ ਲਿਆ, ਫਿਰ ਕਮਾਲ ਦੇਖੋਗੇ ਤੁਸੀਂ ਸਰੀਰ ਦੇ ਵਿੱਚ ਐਨਰਜੀ ਕਿਵੇਂ ਬਣਦੀ ਆ ਤੇ ਨਾਲ ਦੀ ਨਾਲ ਤੁਸੀਂ ਤੰਦਰੁਸਤ ਕਿਵੇਂ ਰਹਿੰਦੇ ਹੋ। ਹਾਂਜੀ, ਕਿਵੇਂ ਤੁਹਾਨੂੰ ਤੁਸੀਂ ਲੰਮੀ ਉਮਰ ਤੱਕ ਕੋਈ ਪ੍ਰੋਬਲਮ ਨਹੀਂ। ਸੋ ਅੱਜ ਦੀਆਂ ਇੰਨੀਆਂ ਗੱਲਾਂ ਕਰਦੇ ਮੈਂ ਤੁਹਾਡੇ ਕੋਲ ਇਜਾਜ਼ਤ ਚਾਹੁੰਦਾ ਜੀ। ਅੱਗੇ ਹੁਣ ਅਸੀਂ ਇੱਕ ਇੱਕ ਬਿਮਾਰੀ ਜਿਹੜੀ ਹੈ ਉਹਨੂੰ ਵੀ ਸਮਝਣਾ ਹੈ। ਜਿਹਨੂੰ ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਬੀਪੀ ਹੈ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕਿਸੇ ਦੇ ਗੋਡੇ ਦੁਖਦੇ ਨੇ, ਇਹਨਾਂ ਸਮੱਸਿਆ ਨੂੰ ਵੀ ਅੱਗੇ ਸਮਝਾਂਗੇ ਤੇ ਸਮਝ ਕੇ ਫਿਰ ਕਿਸ ਪ੍ਰੋਬਲਮ ਵਾਸਤੇ ਸਾਨੂੰ ਕੀ ਸਪੈਸ਼ਲ ਕਰਨਾ ਪਵੇਗਾ, ਮੈਂ ਨਾਲ ਉਹ ਵੀ ਦੱਸਾਂਗਾ। ਜਦੋਂ ਤੁਸੀਂ ਕਰਦੇ ਹੋ ਤਾਂ ਉਹਨਾਂ ਪ੍ਰੋਬਲਮ ਨੂੰ ਤੁਸੀਂ ਜਲਦੀ ਠੀਕ ਕਰ ਸਕੋਗੇ। ਲੇਕਿਨ ਸਭ ਤੋਂ ਪਹਿਲਾਂ ਇਹ ਜ਼ਰੂਰੀ ਆ, ਆਹ ਤਿੰਨ ਸਿਸਟਮ ਆਪਣੇ ਆਪਣੇ ਔਨ ਕਰਨਾ। ਅਗਰ ਇਹ ਔਨ ਨਹੀਂ ਕੀਤੇ ਤੇ ਕੁਝ ਨਹੀਂ ਜੇ ਹੋਣਾ। ਸੋ ਇਹਦੇ ਨਾਲ ਹੀ ਮੈਂ ਅੱਜ ਚਾਹਾਂਗਾ ਇਜਾਜ਼ਤ ਜੀ। ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ।